ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਜੀਵਨ ਨੂੰ ਸੰਤੁਲਿਤ ਕਰਨ ਲਈ ਇਹ ਕੰਮ ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪ੍ਰਾਪਤ ਧੁਰ ਕੀ ਬਾਣੀ ਬਹੁਤ ਸਫਲਤਾ ਤੇ ਸਰਲਤਾ ਨਾਲ ਕਰ ਸਕਦੀ ਹੈ, ਜੇਕਰ ਇਸ ਨੂੰ ਪੂਰੀ ਇਮਾਨਦਾਰੀ ਤੇ ਦਿਆਨਤਦਾਰੀ ਨਾਲ ਇਸ ਦੇ ਠੀਕ ਪ੍ਰਸੰਗ ਨੂੰ ਸਮਝਿਆ ਤੇ ਸਮਝਾਇਆ ਜਾਵੇ। ਇਸ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਹਰ ਪ੍ਰਕਾਰ ਦੀ ਧਰਮ ਵੰਡ, ਵਰਨ ਵੰਡ, ਸ਼੍ਰੇਣੀ ਵੰਡ, ਸਥਾਨ ਵੰਡ, ਜਾਤੀ ਭੇਦ ਵੰਡ ਆਦਿ ਤੋਂ ਪੂਰੀ ਤਰ੍ਹਾਂ ਮੁਕਤ ਹੈ। ਇਸ ਲਈ ਅਸੀਂ ਇਸ ਪ੍ਰਸੰਗ ਵਿੱਚ ਭਗਤ ਨਾਮਦੇਵ ਜੀ ਦੇ ਜੀਵਨ ਤੇ ਵਿਚਾਰਧਾਰਾ ਨੂੰ ਵਿਚਾਰਾਂਗੇ। ਕੀ ਤੁਸੀਂ ਜਾਣਦੇ ਹੋ ਕਿ ਭਗਤ ਨਾਮਦੇਵ ਜੀ ਕੌਣ ਸਨ ਤੇ ਉਹਨਾਂ ਨੇ ਕਿਸ ਤਰ੍ਹਾਂ ਪ੍ਰਭੂ ਭਗਤੀ ਕਰਕੇ ਪਰਮਾਤਮਾ ਨੂੰ ਪਾਇਆ? ਆਓ ਜਾਣੀਏ ਭਗਤ ਨਾਮਦੇਵ ਜੀ ਦੇ ਜੀਵਨ ਬਾਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਗਤ ਨਾਮਦੇਵ ਜੀ ਦਾ ਜਨਮ ਬਾਰਾਂ ਸੌ ਸੱਤਰ ਈਸਵੀ ਨੂੰ ਮਹਾਰਾਸ਼ਟਰ ਪ੍ਰਾਂਤ ਵਿੱਚ ਜ਼ਿਲ੍ਹਾ ਸਿਤਾਰਾ ਦੇ ਪਿੰਡ ਨਰਸੀ ਬਾਵਣੀ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਸ਼੍ਰੀ ਦਾਮਾ ਸੇਠ ਤੇ ਮਾਤਾ ਦਾ ਨਾਮ ਗੋਨਾਬਾਈ ਪ੍ਰਵਾਨ ਕੀਤਾ ਜਾਂਦਾ ਹੈ। ਆਪ ਜੀ ਨੇ ਜੀਵਨ ਦੇ ਅੱਸੀ ਸਾਲ ਮਾਨਵ ਹਿਤਕਾਰੀ ਕਾਰਜ ਕਰਦਿਆਂ ਆਖਰੀ ਸਮੇਂ ਅਠਾਰਾਂ ਸਾਲ ਦੇ ਲਗਭਗ ਪੰਜਾਬ ਦੇ ਇੱਕ ਪਿੰਡ ਘੁਮਾਣ ਵਿੱਚ ਬਿਤਾਏ। ਇਹ ਪਿੰਡ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦਾ ਹੈ। ਇੱਥੇ ਆਪ ਜੀ ਨੇ ਤਪ ਸਾਧਨਾ ਕੀਤੀ, ਜਿਸ ਕਰਕੇ ਇਸ ਨਗਰ ਵਿੱਚ ਬਣਿਆ ਗੁਰਦੁਆਰਾ ਤਪ ਅਸਥਾਨ ਇਸ ਗੱਲ ਦੀ ਗਵਾਹੀ ਭਰਦਾ ਹੈ। ਤੇਰਾਂ ਸੌ ਪੰਜਾਹ ਈਸਵੀ ਵਿੱਚ ਇੱਥੇ ਹੀ ਆਪ ਜੀ ਦਾ ਇਸ ਜਗ੍ਹਾ ਦੇਹਾਂਤ ਹੋਇਆ ਤੇ ਉੱਥੇ ਯਾਦਗਾਰੀ ਸਥਾਨ ਬਾਬਾ ਦੇਹੁਰਾ ਨਾਮਦੇਵ ਜੀ ਬਣਿਆ ਹੋਇਆ ਹੈ। ਆਪ ਜੀ ਦੇ ਜੀਵਨ ਕਾਲ ਨਾਲ ਬਹੁਤ ਸਾਰੀਆਂ ਕਰਾਮਾਤੀ ਕਿਸਮ ਦੀਆਂ ਜੀਵਨ ਘਟਨਾਵਾਂ ਜੁੜੀਆਂ ਹੋਈਆਂ ਹਨ। ਦੋ ਘਟਨਾਵਾਂ ਦਾ ਵਿਸਥਾਰ ਤਾਂ ਆਪ ਜੀ ਦੇ ਉਹਨਾਂ ਸ਼ਬਦਾਂ ਵਿੱਚ ਵੀ ਮਿਲ ਜਾਂਦਾ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਪਹਿਲੀ ਘਟਨਾ ਅਨੁਸਾਰ ਆਪ ਜੀ ਦੇ ਪਿਤਾ ਸ਼੍ਰੀ ਦਾਮਾ ਸੇਠ ਦਾ ਨਿੱਤ ਕਰਮ ਸੀ ਕਿ ਸਵੇਰੇ ਉੱਠ ਕੇ ਇਸ਼ਨਾਨ ਆਦਿ ਕਰਨ ਉਪਰੰਤ ਆਪਣੇ ਘਰ ਰੱਖੀ ਕਪਲਾ ਗਊ ਨੂੰ ਚੋ ਕੇ ਉਸ ਦੇ ਦੁੱਧ ਦਾ ਭੋਗ ਠਾਕੁਰ ਨੂੰ ਲਗਾਉਣਾ। ਇੱਕ ਦਿਨ ਭਗਤ ਜੀ ਦੇ ਪਿਤਾ ਜੀ ਨੂੰ ਕਿਸੇ ਜ਼ਰੂਰੀ ਕੰਮ ਕਾਰਨ ਬਾਹਰ ਜਾਣਾ ਪੈ ਗਿਆ, ਜਿਸ ਤੇ ਉਹਨਾਂ ਨੇ ਠਾਕੁਰ ਜੀ ਨੂੰ ਦੁੱਧ ਦਾ ਭੋਗ ਲਗਾਉਣ ਦੀ ਡਿਊਟੀ ਭਗਤ ਨਾਮਦੇਵ ਜੀ ਦੀ ਲਗਾ ਦਿੱਤੀ। ਭਗਤ ਜੀ ਦੀ ਸੱਚੀ ਸ਼ਰਧਾ ਨਾਲ ਪ੍ਰਗਟਾਏ ਬਾਲ ਹਠ ਦੇ ਸਨਮੁਖ ਠਾਕੁਰ ਜੀ ਨੂੰ ਦੁੱਧ ਪੀਣਾ ਹੀ ਪਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸੇ ਤਰ੍ਹਾਂ ਦੀ ਘਟਨਾ ਬਾਦਸ਼ਾਹ ਵੱਲੋਂ ਮਰੀ ਗਊ ਨੂੰ ਜਿਵਾਉਣ ਦੀ ਸ਼ਰਤ ਪੂਰੀ ਕਰਨ ਜਾਂ ਇਸਲਾਮ ਧਰਮ ਧਾਰਨ ਕਰਨ ਵਾਲੀ ਹੈ। ਪ੍ਰਭੂ ਨੇ ਆਪ ਜੀ ਦੀਆਂ ਸੱਚੇ ਦਿਲ ਨਾਲ ਕੀਤੀਆਂ ਅਰਦਾਸਾਂ ਦੇ ਸਨਮੁਖ ਪ੍ਰਗਟ ਹੁੰਦਿਆਂ ਮਰੀ ਗਊ ਜਿੰਦਾ ਕਰ ਦਿੱਤੀ ਤੇ ਭਗਤ ਜੀ ਨੇ ਫੇਰ ਮਾਰਨ ਉਪਰੰਤ ਜਿਉਂਦੀ ਕਰਨ ਤੋਂ ਇਨਕਾਰ ਕਰਦਿਆਂ ਸਪਸ਼ਟ ਆਖਿਆ ਕਿ ਮੈਂ ਭਗਤਾਂ ਦੇ ਕੰਮ ਵੱਸ ਹਾਂ, ਉਸ ਦਾ ਪਾਇਆ ਬੰਧਨ ਮੈਂ ਨਹੀਂ ਤੋੜ ਸਕਦਾ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹਿ।
ਇਸ ਘਟਨਾ ਸਮੇਂ ਵਿਸ਼ੇਸ਼ ਇਹ ਗੱਲ ਹੁੰਦੀ ਹੈ ਕਿ ਆਪ ਜੀ ਨੇ ਸੱਚ ਮਾਰਗ ਤੇ ਚਲਦਿਆਂ ਆਪਣੀ ਮਾਤਾ ਦੀ ਗਲਤ ਗੱਲ ਮੰਨਣ ਤੋਂ ਵੀ ਇਨਕਾਰ ਕਰ ਦਿੱਤਾ ਤੇ ਕਹਿ ਦਿੱਤਾ ਕਿ ਮੈਂ ਤੇਰਾ ਪੁੱਤ ਨਹੀਂ ਤੇ ਤੂੰ ਮੇਰੀ ਮਾਂ ਨਹੀਂ, ਜੋ ਮੈਨੂੰ ਪ੍ਰਭੂ ਦਾ ਨਾਮ ਲੈਣ ਤੋਂ ਰੋਕ ਰਹੀ ਹੈ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੈ ਤਉ ਹਰਿ ਗੁਣ ਗਾਏ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਆਪ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਹਨ। ਅਜਿਹੀਆਂ ਘਟਨਾਵਾਂ ਦਾ ਮੁੱਖ ਮੰਤਵ ਇਹ ਤੱਥ ਮਾਨਵ ਚੇਤਨਾ ਵਿੱਚ ਦ੍ਰਿੜ ਕਰਨਾ ਹੈ ਕਿ ਪ੍ਰਭੂ ਦੇ ਸੱਚੇ ਭਗਤਾਂ ਤੇ ਪ੍ਰਭੂ ਵਿਚਕਾਰ ਕੋਈ ਦੂਰੀ ਨਹੀਂ ਹੁੰਦੀ। ਨਿਰਸੰਦੇਹ ਆਪ ਜੀ ਦੇ ਰਚੇ ਅਭੰਗ ਮਹਾਰਾਸ਼ਟਰ ਵਿੱਚ ਬਹੁਤ ਸਤਿਕਾਰੇ ਜਾਂਦੇ ਹਨ ਤੇ ਪੂਜੇ ਵੀ ਜਾਂਦੇ ਹਨ, ਪਰ ਅਕਾਦਮਿਕ ਤੇ ਧਾਰਮਿਕ ਜਗਤ ਵਿੱਚ ਜੋ ਪ੍ਰਮਾਣਿਕਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਆਪ ਜੀ ਦੇ ਇਕਾਹਠ ਸ਼ਬਦਾਂ ਨੂੰ ਪ੍ਰਾਪਤ ਹੈ, ਉਹ ਪੰਚਬਾਣੀ ਤੇ ਅਭੰਗਾਂ ਨੂੰ ਹਾਲੇ ਤੱਕ ਪ੍ਰਾਪਤ ਨਹੀਂ ਹੋ ਸਕੀ। ਅਸਲ ਵਿੱਚ ਜਦੋਂ ਜਗਿਆਸੂ ਭਗਤ ਨਾਮਦੇਵ ਜੀ ਦੇ ਉਹਨਾਂ ਇਕਾਹਠ ਸ਼ਬਦਾਂ ਦਾ ਗੰਭੀਰਤਾ ਨਾਲ ਅਧਿਐਨ ਕਰਦਾ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹਨ, ਤਾਂ ਉਹਨਾਂ ਦੀ ਇਸ ਬਾਣੀ ਦਾ ਇੱਕ ਵਿਸ਼ੇਸ਼ ਤੇ ਮਹੱਤਵਪੂਰਨ ਉਦੇਸ਼ ਸਾਡੇ ਸਾਹਮਣੇ ਆਉਂਦਾ ਹੈ। ਇਹ ਉਦੇਸ਼ ਹੈ ਮਾਨਵ ਜ਼ਮੀਰ ਦੀ ਆਜ਼ਾਦੀ ਨੂੰ ਜਗਾਉਣ ਦਾ, ਹੀਣ ਭਾਵਨਾ ਮਿਟਾਉਣ ਦਾ, ਕੱਟੜਤਾ ਦਬਾਉਣ ਦਾ, ਜ਼ਬਰ ਤੇ ਜ਼ੁਲਮ ਨਾਲ ਟਕਰਾਉਣ ਦਾ ਅਤੇ ਇਹਨਾਂ ਸਭ ਵਿੱਚੋਂ ਸ਼੍ਰੇਸ਼ਠ ਮਾਨਵਤਾ ਨੂੰ ਬਚਾਉਣ ਦਾ। ਸੱਚੀ ਗੱਲ ਤਾਂ ਇਹ ਹੈ ਕਿ ਭਗਤ ਨਾਮਦੇਵ ਜੀ ਦੀ ਬਾਣੀ ਦੇ ਮੁੱਢਲੇ ਸਰੋਕਾਰ ਮਾਨਵ ਸਰੀਰ, ਮਾਨਵ ਆਤਮਾ, ਮਾਨਵ ਦੁੱਖ ਦਰਦ, ਮਾਨਵ ਭਾਸ਼ਾ ਨਾਲ ਜ਼ਿਆਦਾ ਜੁੜੇ ਹੋਏ ਹਨ। ਉਹ ਆਪਣੇ ਉਦੇਸ਼ ਦੀ ਪੂਰਤੀ ਦੇ ਲਈ ਤੇ ਮਾਨਵਤਾ ਨੂੰ ਜੀਵਤ ਮਾਰਗ ਦਿਖਾਉਣ ਦੇ ਲਈ ਸਭ ਤੋਂ ਪਹਿਲਾਂ ਉਸ ਸਮੇਂ ਦੀਆਂ ਪ੍ਰਸਥਿਤੀਆਂ ਨੂੰ ਗੰਭੀਰਤਾ ਨਾਲ ਨੇੜਿਓਂ ਜ਼ਮੀਨੀ ਪੱਧਰ ਤੇ ਦੇਖਦੇ ਹਨ ਤੇ ਸਮਝਦੇ ਹਨ। ਇਸ ਤੋਂ ਬਾਅਦ ਉਸ ਦੀ ਪਰਖ ਪੜਤਾਲ ਕਰਨ ਉਪਰੰਤ ਉਸ ਦਾ ਹੱਲ ਕੱਢਣ ਦੀ ਜੁਗਤ ਬਣਾਉਂਦੇ ਹਨ। ਇਸ ਲਈ ਉਹਨਾਂ ਨੇ ਉਸ ਸਮੇਂ ਦੇ ਸਮਾਜ ਵਿੱਚ ਅਧਿਆਤਮਿਕ ਤੇ ਵਿਵਹਾਰਿਕ ਪੱਧਰ ਤੇ ਫੈਲੀਆਂ ਹੋਈਆਂ ਸਮੱਸਿਆਵਾਂ ਨੂੰ ਇਕੱਠਿਆਂ ਪ੍ਰਾਥਮਿਕਤਾ ਦਿੱਤੀ। ਇੱਕ ਇੱਕ ਦੇਵਤਾ ਦੇ ਨਾਮ ਤੇ ਅਨੇਕ ਅਨੇਕ ਮਤ ਪ੍ਰਚਲਿਤ ਹਨ, ਜਿਨ੍ਹਾਂ ਦਾ ਆਪਸ ਵਿੱਚ ਕੋਈ ਤਾਲਮੇਲ ਨਹੀਂ ਸੀ। ਇਸੇ ਤਰ੍ਹਾਂ ਵੈਸ਼ਨਵ ਮਤ, ਸ਼ੈਵ ਮਤ, ਜੋਗ ਮਤ, ਇਸਲਾਮ ਤੇ ਸੂਫੀ ਮਤ ਵੀ ਸਮਾਜ ਵਿੱਚ ਪ੍ਰਚਲਿਤ ਸਨ। ਮਹਾਰਾਸ਼ਟਰ ਵਿੱਚ ਵਾਰਕਾਰੀ ਮਤ ਦੀ ਪ੍ਰਭੂਤਾ ਮੰਨੀ ਜਾਂਦੀ ਸੀ। ਸਾਰੇ ਮਤ ਆਪਣੇ ਆਪਣੇ ਮਤ ਨੂੰ ਸ਼੍ਰੇਸ਼ਠ ਤੇ ਦੂਸਰੇ ਮਤ ਨੂੰ ਹੀਨ ਮੰਨਦੇ ਸਨ। ਧਰਮ ਦੇ ਨਾਮ ਤੇ ਅੱਜ ਵਾਂਗ ਸਮਾਜ ਬੁਰੀ ਤਰ੍ਹਾਂ ਵੰਡਿਆ ਹੋਇਆ ਸੀ। ਅਨੇਕ ਧਰਮ, ਅਨੇਕ ਕਰਮ ਤੇ ਅਨੇਕ ਪੂਜਾ ਵਿਧੀਆਂ ਪ੍ਰਚਲਿਤ ਸਨ। ਕਰਤੱਵ ਪਾਲਣਾ ਤੇ ਜੀਵਨ ਘਾਲਣਾ ਦੀ ਜਗ੍ਹਾ ਰਸਮੀ ਅਰਾਧਨਾ ਹੀ ਜੀਵਨ ਦਾ ਅੰਤਿਮ ਲਕਸ਼ ਬਣਿਆ ਹੋਇਆ ਸੀ। ਇਸ ਗੰਭੀਰ ਸਮੱਸਿਆ ਦੇ ਹੱਲ ਲਈ ਭਗਤ ਨਾਮਦੇਵ ਜੀ ਨੇ ਮਾਨਵਤਾ ਨੂੰ ਉਪਦੇਸ਼ ਦਿੰਦੇ ਹੋਏ ਸਮਝਾਇਆ ਕਿ ਭਾਈ, ਅਸਲ ਵਿੱਚ ਬ੍ਰਹਮ ਤਾਂ ਇੱਕ ਹੀ ਹੈ, ਜੋ ਘਟ ਘਟ ਅੰਤਰ ਸਰਬ ਨਿਰੰਤਰ ਕੇਵਲ ਏਕ ਮੁਰਾਰੀ।
ਭਗਤ ਨਾਮਦੇਵ ਜੀ ਦਾ ਮੰਨਣਾ ਹੈ ਕਿ ਬ੍ਰਹਮ ਦੇ ਨਾਮ ਤਾਂ ਅਨੇਕ ਹੋ ਸਕਦੇ ਹਨ, ਉਸ ਦੇ ਰੂਪ ਵੀ ਅਨੇਕ ਹੋ ਸਕਦੇ ਹਨ, ਪਰੰਤੂ ਉਸ ਦੀ ਜੋਤ ਤੇ ਹਸਤੀ ਇੱਕ ਹੀ ਹੈ। ਉਹੀ ਨਿਰਗੁਣ ਹੈ ਤੇ ਉਹੀ ਸਰਗੁਣ ਹੈ। ਦਾਸ ਅਨਿੰਨ ਮੇਰੋ ਨਿਜ ਰੂਹ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ ਰਹਾਉ। ਮੇਰੀ ਬਾਂਦੀ ਭਗਤ ਛਡਾਵੈ, ਬਾਂਦੇ ਭਗਤ ਨਾ ਛੂਟੈ ਮੋਹਿ। ਇਸ ਸ਼ਬਦ ਵਿੱਚ ਭਗਤ ਨਾਮਦੇਵ ਜੀ ਨੇ ਦੱਸਿਆ ਹੈ ਕਿ ਪ੍ਰੇਮ ਭਗਤ ਦੇ ਮਾਧਿਅਮ ਨਾਲ ਜਦੋਂ ਇਸ ਤੋਂ ਇਲਾਵਾ ਭਗਤ ਨਾਮਦੇਵ ਜੀ ਨੇ ਬਹੁਤ ਸਾਰੇ ਉਪਦੇਸ਼ ਦਿੱਤੇ, ਜਿਵੇਂ ਕਿ ਮਾਨਵ ਏਕਤਾ, ਸੰਵਾਦ, ਪ੍ਰੇਮ ਭਾਵਨਾ, ਬ੍ਰਹਮ, ਗੁਰਬਾਣੀ ਸਾਂਝ, ਪਰਉਪਕਾਰ, ਕਥਨੀ ਤੇ ਕਰਨੀ, ਕਿਰਤ ਕਮਾਈ, ਸੁੱਚਾ ਆਚਰਣ ਤੇ ਮੁਕਤੀ। ਭਗਤ ਨਾਮਦੇਵ ਜੀ ਨੇ ਹਰੇਕ ਸਿਧਾਂਤ ਨੂੰ ਪ੍ਰਚਲਿਤ ਕਰਨ ਤੋਂ ਪਹਿਲਾਂ ਆਪਣੇ ਜੀਵਨ ਵਿੱਚ ਹੰਢਾ ਕੇ ਵੇਖਿਆ। ਇਸੇ ਲਈ ਉਹ ਅਜੋਕੇ ਸਮੇਂ ਵੀ ਮੁੱਲਵਾਨ ਬਣੇ ਹੋਏ ਹਨ। ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ, ਬਲ ਬਲ ਜਾਊਂ ਹਉ ਬਲ ਬਲ ਜਾਊਂ, ਨੀਕੀ ਤੇਰੀ ਬਿਗਾਰੀ, ਆਲੇ ਤੇਰਾ ਨਾਉ ਰਹਾਉ। ਕੁਜਾ ਆਮਦ ਕੁਜਾ ਰਫਤੀ ਕੁਜਾ ਮੇਰਵੀ, ਦਵਾਰਕਾ ਨਗਰੀ ਰਾਸ ਬਗੋਈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ। ਚੰਦੀ ਹਜ਼ਾਰ ਆਲਮ ਏਕਲ ਖਾਨਾ, ਹਮ ਚੀਨੀ ਪਾਤਸ਼ਾਹ ਸਾਵਲੇ ਬਰਨਾ। ਅਸਪਤ ਗਜਪਤ ਨਰਹਿ ਨਰਿੰਦ, ਨਾਮੇ ਕੇ ਸੁਆਮੀ ਮੀਰ ਮੁਕੰਦ। ਇਸ ਤਰ੍ਹਾਂ ਭਗਤ ਨਾਮਦੇਵ ਜੀ ਨੇ ਹੋਰ ਵੀ ਬਹੁਤ ਸਾਰੇ ਸ਼ਲੋਕ ਲਿਖੇ, ਜਿਸ ਵਿੱਚ ਉਹਨਾਂ ਨੇ ਮਾਨਵ ਜੀਵਨ ਦੇ ਹਿਤਕਾਰੀ ਲਈ ਬਹੁਤ ਕੁਝ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।